ਵਡਾਲਾ ਭਿੱਟੇਵੱਡ ਪਿੰਡ ਦੇ ਵਿੱਚ ਆ, ਜਿੱਥੇ ਰਾਤੀ ਡਰੋਨ ਜਿਹੜਾ ਡਿੱਗਾ, ਸਾਡੀ ਫੌਜ ਨੇ ਉਹਨੂੰ ਜਿਹੜਾ ਹਵਾ ਦੇ ਵਿੱਚ ਖਤਮ ਕਰਤਾ ਸੀਗਾ, ਪਰ ਉਹ ਇੱਥੇ ਡਿੱਗਿਆ ਇਸ ਘਰ ਦੇ ਵਿੱਚ। ਸਰਦਾਰ ਜਗਬੀਰ ਸਿੰਘ ਦਾ ਘਰ ਹੈ। ਮੈਂ ਔਰ ਮੇਰੇ ਕੈਬਨਿਟ ਸਾਥੀ ਭਗਤ ਜੀ, ਮਹਿੰਦਰ ਭਗਤ ਜੀ, ਅਸੀਂ ਦੋਨੋਂ ਜਾਣੇ ਸਾਡੀ ਡਿਊਟੀ ਲਾਈ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਅਸੀਂ ਮਤਲਬ ਡਿਊਟੀ ਕਰਦਿਆਂ ਹੋਇਆਂ ਜਿੱਥੇ ਵੀ ਸਾਨੂੰ ਪਤਾ ਲੱਗਦਾ ਉੱਥੇ ਉੱਥੇ ਅਸੀਂ ਜਾ ਰਹੇ। ਸੋ ਅਸੀਂ ਦੇਖਣ ਆਏ ਸੀਗੇ ਕਿ ਪਰਿਵਾਰ ਦਾ ਜਾਂ ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਜੇ ਕੋਈ ਨੁਕਸਾਨ ਹੋਇਆ ਹੋਵੇ ਤੇ ਉਹਦੀ ਪੂਰਤੀ ਜਿਹੜੀ ਆ ਸਾਡੀ ਪੰਜਾਬ ਸਰਕਾਰ ਜਿਹੜੀ ਕਰੂਗੀ, ਉਹਦੇ ਲਈ ਅਸੀਂ ਆਏ ਹਾਂ। ਤੁਹਾਡੇ ਥਰੂ ਮੇਰੀ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਉਹ ਸਰਕਾਰ ਦੀਆਂ, ਜ਼ਿਲ੍ਹਾ ਅਧਿਕਾਰੀਆਂ ਦੀਆਂ ਤੇ ਫੌਜ ਦੀਆਂ ਜਿਹੜੀਆਂ ਹਦਾਇਤਾਂ ਨੂੰ ਜਿਹੜਾ ਫਾਲੋ ਕਰਨਾ ਚਾਹੀਦਾ ਔਰ ਕੋਈ ਵੀ ਗਲਤੀ ਨਹੀਂ ਕਰਨੀ ਚਾਹੀਦੀ। ਜਿੱਦਾਂ ਉਹ ਸਾਨੂੰ ਗਾਈਡ ਕਰਨ ਉੱਦਾਂ ਹੀ ਕਰਨਾ ਚਾਹੀਦਾ। ਖਾਸ ਤੌਰ ਤੇ ਬਲੈਕ ਆਊਟ ਜਦੋਂ ਕਹਿ ਦਿੰਦੇ ਆ ਕਿ ਬਿਜਲੀਆਂ ਬੰਦ ਕਰ ਦਿਓ, ਆਪਣੇ ਘਰਾਂ ਦੇ ਅੰਦਰ ਚੱਲ ਜਾਓ, ਉਦੋਂ ਆਪਾਂ ਨੂੰ ਜਾਣਾ ਚਾਹੀਦਾ। ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਇਸ ਵੇਲੇ ਔਖੇ ਟਾਈਮ ਤੇ ਜਿੱਥੇ ਭਾਰਤ ਦੇ ਨਾਲ, ਦੇਸ਼ ਦੇ ਨਾਲ ਖੜੀ ਆ, ਫੌਜ ਦੇ ਨਾਲ ਖੜੀ ਆ, ਉੱਥੇ ਨਾਲ ਦੀ ਨਾਲ ਆਪਣੇ ਜਿਹੜੇ ਪੰਜਾਬੀ ਆ, ਆਪਣੇ ਜਿਹੜੇ ਪੰਜਾਬ ਦੇ ਵਾਸੀ ਨੇ, ਬਾਰਡਰ ਦੇ ਜਿਹੜੇ ਲੋਕ ਹੈ, ਉਹਨਾਂ ਦੇ ਨਾਲ ਅਸੀਂ ਚਟਾਨ ਦੀ ਤਰ੍ਹਾਂ ਖੜੇ। ਉਹਨਾਂ ਨੂੰ ਕੋਈ ਮੁਸ਼ਕਲ ਆਊ ਤਾਂ ਉਹਦਾ ਹੱਲ ਜਿਹੜਾ ਅਸੀਂ ਉਸ ਵੇਲੇ ਕਰਾਂਗੇ। ਹਾਂ, ਠੀਕ।
ਮਹਿੰਦਰ ਭਗਤ
ਆ ਜਾਓ। ਤੁਹਾਡਾ ਘਰ ਕੋਈ ਨੁਕਸਾਨ ਤਾਂ ਨਹੀਂ ਹੋਇਆ?